ਪਹਿਲਾਂ ਵੀ ਜਦੋਂ ਕਿਸਾਨੀ ਸੰਘਰਸ਼ ਚੱਲਿਆ ਗਾ, ਆਪਾਂ ਦੇਖਿਆ ਹੀ ਆ ਵੀ ਜਥੇਬੰਦੀ ਵੱਲੋਂ ਜਿਹੜੀ ਡਟਵੀਂ ਹਮਾਇਤ ਆ ਕਿਸਾਨ ਅੰਦੋਲਨ ਦੀ, ਉਸ ਸਮੇਂ ਵੀ ਕੀਤੀ ਗਈ ਸੀ। ਅਸੀਂ ਇਹ ਚੰਗੀ ਤਰ੍ਹਾਂ ਜਾਣਦੇ ਹਾਂ, ਜਿਵੇਂ ਅਸੀਂ ਦੁੱਧ ਦਾ ਕਾਰੋਬਾਰ ਕਰਦੇ ਹਾਂ, ਜੇਕਰ ਕਿਸਾਨੀ ਬਚੂਗੀ ਫੇਰ ਹੀ ਦੁੱਧ ਦਾ ਕਾਰੋਬਾਰ ਬਚੂਗਾ।
ਪਿਛਲੇ ਸਮੇਂ ਜਥੇਬੰਦੀਆਂ ਨਾਲ ਜਿਹੜਾ ਤੁਹਾਡਾ ਟਕਰਾਓ ਵੀ ਰਿਹਾ, ਲੱਗਦਾ ਹੁਣ ਤੁਸੀਂ ਉਹਨਾਂ ਦੇ ਸਮਰਥਨ 'ਚ ਹੋ, ਜਥੇਬੰਦੀਆਂ ਨੂੰ ਵੀ ਕੋਈ ਫੈਸਲਾ ਲੱਗਦਾ ਸੋਚ ਸਮਝ ਕੇ ਲੈਣਾ ਚਾਹੀਦਾ?
ਡੱਲੇਵਾਲ ਸਾਹਿਬ ਨਾਲ ਵੀ ਗੱਲ ਹੋਈ ਸੀ, ਤਾਂ ਉਹ ਫੈਸਲਾ ਗਲਤ ਸੀਗਾ, ਅਸੀਂ ਉਸ ਫੈਸਲੇ ਨੂੰ ਨਹੀਂ ਮੰਨਿਆ ਸੀ।
ਪਰ ਬਾਕੀ ਜਥੇਬੰਦੀਆਂ ਜਿਹੜੀਆਂ ਕਿਸਾਨ ਯੂਨੀਅਨ ਦੀਆਂ, ਉਹ ਕਿਉਂ ਸਹਿਮਤ ਨਹੀਂ? ਡੱਲੇਵਾਲ ਸਾਹਿਬ ਜਾਂ ਬਹੁਤੀਆਂ ਜਥੇਬੰਦੀਆਂ ਪੰਜਾਬ 'ਚ ਉਹ ਸਮਰਥਨ ਨਹੀਂ ਕਰ ਰਹੀਆਂ।
ਆਪਣੇ ਵਿਚਾਰਕ ਜਿਹੜੇ ਮਤਭੇਦ ਆ, ਉਹਨਾਂ ਨੂੰ ਭੁਲਾ ਕੇ ਮੋਰਚੇ ਦੀ ਹਮਾਇਤ ਕਰਨੀ ਚਾਹੀਦੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਲਗਾਤਾਰ ਕਿਸਾਨ ਜਥੇਬੰਦੀਆਂ ਵੱਲੋਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਪਿਛਲੇ ਸਮੇਂ ਵੀ ਦਿੱਲੀ ਵਿੱਚ ਜਾ ਕੇ ਕਿਸਾਨ ਜਥੇਬੰਦੀਆਂ ਵੱਲੋਂ ਸੰਘਰਸ਼ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਸਰਕਾਰ ਨੇ ਉਸ ਮੰਗਾਂ ਨੂੰ ਜਾਇਜ਼ ਠਹਿਰਾ ਕੇ ਮੰਨ ਲਿਆ ਗਿਆ ਸੀ। ਪਰ ਹੁਣ ਉਸ ਜਿਹੜੇ ਕਾਲੇ ਕਾਨੂੰਨ ਸੀ ਜਾਂ ਜਿਹੜੀਆਂ ਹੋਰ ਜਿਹੜੇ ਕਾਨੂੰਨ ਲਾਗੂ ਕਰਨੇ ਸੀ, ਉਸ ਨੂੰ ਲੈ ਕੇ ਦੁਬਾਰਾ ਸਰਕਾਰ ਵੱਲੋਂ ਵੱਖ-ਵੱਖ ਤਰੀਕਿਆਂ ਨਾਲ ਲਾਗੂ ਕੀਤਾ ਜਾ ਰਿਹਾ, ਜਿਸ ਕਾਰਨ ਕਿਸਾਨ ਜਥੇਬੰਦੀਆਂ ਵੱਲੋਂ ਦੁਬਾਰਾ ਸੰਘਰਸ਼ ਕੀਤਾ ਜਾ ਰਿਹਾ। ਪਰ ਇਸ ਦੇ ਸਬੰਧ ਵਿੱਚ ਦੋਧੀ ਯੂਨੀਅਨ ਵੱਲੋਂ ਆਪਦਾ ਦੁੱਧ ਜਾਂ ਹੋਰ ਜਿਹੜੇ ਵੱਖ-ਵੱਖ ਰਸਦ ਆ, ਉਸ ਨੂੰ ਲੈ ਕੇ ਜਿਹੜਾ ਉਹ ਉਹਨਾਂ ਦੇ ਕਿਸਾਨ ਯੂਨੀਅਨ ਦੇ ਨਾਲ ਉੱਥੇ ਪਹੁੰਚਣਗੇ ਤੇ ਸਾਡੇ ਨਾਲ ਦੋਧੀ ਯੂਨੀਅਨ ਦੇ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕੀ ਨਾਮ ਹੈ?
ਸਤਿ ਸ੍ਰੀ ਅਕਾਲ ਜੀ ਸਰ, ਮੇਰਾ ਨਾਮ ਹਰਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ।
ਕੀ ਕਹਿਣਾ ਚਾਹੁੰਦੇ, ਜਿਹੜਾ ਸੰਘਰਸ਼ ਚੱਲ ਰਿਹਾ ਉਸ ਨੂੰ ਲੈ ਕੇ ਤੁਸੀਂ ਸਮਰਥਨ 'ਚ ਕਿਸ ਤਰ੍ਹਾਂ ਦਾ ਸਹਿਯੋਗ ਕਰ ਰਹੇ ਹੋ?
ਸਹਿਯੋਗ ਇਸ ਤਰ੍ਹਾਂ ਗਾ ਸਰ, ਜਿਵੇਂ ਕਿ ਪਹਿਲਾਂ ਵੀ ਜਦੋਂ ਕਿਸਾਨੀ ਸੰਘਰਸ਼ ਚੱਲਿਆ ਗਾ, ਆਪਾਂ ਦੇਖਿਆ ਹੀ ਆ ਵੀ ਜਥੇਬੰਦੀ ਵੱਲੋਂ ਜਿਹੜੀ ਡਟਵੀਂ ਹਮਾਇਤ ਆ ਕਿਸਾਨ ਅੰਦੋਲਨ ਦੀ, ਉਸ ਸਮੇਂ ਵੀ ਕੀਤੀ ਗਈ ਸੀ। ਹੁਣ ਵੀ ਜਿਹੜਾ ਇਹ ਪੰਜਾਬ ਦੋਧੀ ਡੇਅਰੀ ਯੂਨੀਅਨ ਏਕਤਾ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇਹ ਫੈਸਲਾ ਲਿਆ ਗਿਆ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਿੱਧੂਪੁਰ ਜਥੇਬੰਦੀ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪਿਛਲੇ 25 ਦਿਨਾਂ ਤੋਂ ਜਿਹੜਾ ਹੈਗਾ ਗਾ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ 'ਤੇ ਬੈਠੇ ਆ, ਔਰ ਜਿਹੜੀ ਉਹਨਾਂ ਦੀ ਸਿਹਤ ਆ ਉਹ ਵੀ ਦਿਨ ਬ ਦਿਨ ਵਿਗੜਦੀ ਜਾ ਰਹੀ ਹੈ। ਉਸ ਦੇ ਤਹਿਤ ਜਿਹੜਾ ਹੈਗਾ ਗਾ ਅਸੀਂ ਆਪਦਾ ਸੂਬਾ ਕਮੇਟੀ ਨਾਲ ਗੱਲਬਾਤ ਕਰਕੇ ਇਹ ਫੈਸਲਾ ਲਿਆ ਕਿ ਜਿਵੇਂ ਆਪਾਂ ਪਹਿਲਾਂ ਪਿੱਛੇ ਜਦੋਂ ਸੰਘਰਸ਼ ਚੱਲਿਆ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ, ਜਿਵੇਂ ਆਪਾਂ ਉਦੋਂ ਹਮਾਇਤ ਕੀਤੀ ਸੀ, ਹੁਣ ਵੀ ਜਿਹੜੀ ਦੁੱਧ ਦੀ ਸੇਵਾ ਅਤੇ ਉੱਥੇ ਜਿਹੜਾ ਆਉਣ ਜਾਣ ਦਾ ਸਿਸਟਮ ਆਪਾਂ ਨੂੰ ਇਹ ਬਣਾਉਣਾ ਚਾਹੀਦਾ। ਭਾਵੇਂ ਕਿ ਸਾਡਾ ਜਿਹੜਾ ਦੁੱਧ ਦਾ ਕਾਰੋਬਾਰ ਆ ਉਹ ਇਸ ਤਰ੍ਹਾਂ ਦਾ ਵੀ ਸੁਬਾਹ ਸ਼ਾਮ ਸਪਲਾਈ ਕਰਨੀ ਹੁੰਦੀ ਆ। ਹੁਣ ਵੀ ਜਿਵੇਂ ਸਾਡਾ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਜਥਾ ਜਾ ਰਿਹਾ, ਉਹਦੇ 'ਚ ਇਹ ਹੈ ਵੀ ਜਿਹੜੇ ਦੋਧੀ ਸਾਥੀਆਂ ਨਾਲ ਹੈਲਪਰ ਹੈ ਉਹ ਸਾਥੀ ਉੱਥੇ ਰਹਿਣਗੇ, ਔਰ ਜਿਨ੍ਹਾਂ ਨਾਲ ਹੈਲਪਰ ਨਹੀਂ ਹੈਗੇ ਗੇ, ਉਹ ਹਾਜ਼ਰੀ ਲਵਾ ਕੇ ਆਪਦਾ ਦੁੱਧ ਦੀ ਸੇਵਾ ਕਰਕੇ ਉਹ ਵਾਪਸ ਆਉਣਗੇ, ਕਿਉਂਕਿ ਸਾਧਨ ਜੋ ਲੈ ਕੇ ਜਾਵਾਂਗੇ ਉਹਦੀ ਵੀ ਜ਼ਰੂਰਤ ਹੈ ਇੱਥੇ।
ਸੋ ਇਹੀ ਫੈਸਲਾ ਗਾ, ਕਿਉਂਕਿ ਅਸੀਂ ਇਹ ਚੰਗੀ ਤਰ੍ਹਾਂ ਜਾਣਦੇ ਹਾਂ, ਜਿਵੇਂ ਅਸੀਂ ਦੁੱਧ ਦਾ ਕਾਰੋਬਾਰ ਕਰਦੇ ਹਾਂ, ਜੇਕਰ ਕਿਸਾਨੀ ਬਚੂਗੀ ਫੇਰ ਹੀ ਦੁੱਧ ਦਾ ਕਾਰੋਬਾਰ ਬਚੂਗਾ, ਕਿਉਂਕਿ ਸਰਕਾਰ ਦੀਆਂ ਮਾਰੂ ਨੀਤੀਆਂ ਜਿਹੜੀਆਂ ਹੈਗੀਆਂ ਗੀਆਂ, ਉਹ ਇਕੱਲੀਆਂ ਕਿਸਾਨਾਂ 'ਤੇ ਨਹੀਂ ਗਾ, ਉਹ ਕਿਤੇ ਨਾ ਕਿਤੇ ਦੁੱਧ ਦੇ ਕਾਰੋਬਾਰ ਨੂੰ ਵੀ ਖਤਮ ਕਰਨੀਆਂ ਚਾਹੁੰਦੀਆਂ। ਜਿਵੇਂ ਕਿ ਹੁਣ ਵੀ ਰੇਟਾਂ ਦੇ ਵਿੱਚ ਭਾਰੀ ਗਿਰਾਵਟ ਆਈ ਹੋਈ ਹੈ। ਜਿਹੜੇ ਪਿੰਡਾਂ ਦੇ ਰੇਟ ਆ, ਜਿਹੜੀਆਂ ਕੰਪਨੀਆਂ ਹੈਗੀਆਂ ਉਹਨਾਂ ਦੇ ਰੇਟ ਹੋਰ ਆ, ਔਰ ਜੋ ਜਿਵੇਂ ਅਸੀਂ ਗੈਰ ਸੰਗਠਿਤ ਖੇਤਰ ਦੇ ਵਿੱਚ ਆਉਂਦੇ ਹਾਂ, ਸਾਡਾ ਦੁੱਧ ਆ ਜਿਹੜਾ ਸਹੀ ਢੰਗ ਤਰੀਕੇ ਨਾਲ ਖਰੀਦਿਆ ਨਹੀਂ ਜਾ ਰਿਹਾ ਹੈਗਾ, ਕਿਉਂਕਿ ਜੋ ਪ੍ਰਾਈਵੇਟ ਪਲਾਂਟ ਆ ਉਹ ਪੇਮੈਂਟਾਂ ਵੀ ਰੋਕਦੇ ਆ, ਰੇਟ ਵੀ ਨਹੀਂ ਦਿੰਦੇ। ਕਿਤੇ ਨਾ ਕਿਤੇ ਸਿਸਟਮ ਆ ਜਿਹੜੇ ਉਹ ਸਰਕਾਰਾਂ ਦੇ ਮਾੜੇ ਆ, ਪਰ ਇਹਨਾਂ ਕਾਰਨ ਵੀ ਜਿਹੜੀ ਦੋਧੀਆਂ ਦੀ ਅਤੇ ਕਿਸਾਨਾਂ ਦੀ ਟਕਰਾਅ ਵਾਲੀ ਨੀਤੀ ਬਣ ਜਾਂਦੀ ਹੈ। ਪਰ ਅਸੀਂ ਵੀ ਚਾਹੁੰਦੇ ਹਾਂ ਵੀ ਦੁੱਧ ਦੇ ਰੇਟ ਆ ਉਹ ਉੱਚੇ ਹੋਣੇ ਚਾਹੀਦੇ ਆ, MSP ਤੈਅ ਹੋਣੀ ਚਾਹੀਦੀ ਆ, ਔਰ ਸਾਨੂੰ ਰੇਟ ਦੇਣ 'ਚ ਨਾ ਹੀ ਕੋਈ ਦਿੱਕਤ ਹੈ, ਕਿਉਂਕਿ ਅਸੀਂ ਤਾਂ ਇੱਕ ਕਮਿਸ਼ਨ ਏਜੰਟ ਆ, ਆਪਦਾ ਉਹੀ 2-4 ਰੁਪਈਏ ਮਾਰਜਨ 'ਤੇ ਕੰਮ ਕਰਨਾ ਹੈਗਾ। ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ ਇਹ ਲੱਗਦਾ ਕਿ ਦੋਧੀ ਨਹੀਂ ਰੇਟ ਦਿੰਦੇ, ਪਰ ਅਸਲ ਦੇ ਵਿੱਚ ਜਿਹੜੀਆਂ ਇਹ ਸਰਕਾਰਾਂ ਆਈਆਂ, ਇਹ ਜਿਵੇਂ ਪੈਕਿੰਗ ਵਾਲਾ ਦੁੱਧ ਹੋ ਗਿਆ ਜਾਂ ਹੋਰ ਵੀ ਜੋ ਵੀ ਪੈਕਿੰਗ ਵਾਲੇ ਪ੍ਰੋਡਕਟ ਆਉਂਦੇ ਆ, ਕੰਪਨੀਆਂ ਆਈਆਂ ਵੱਡੀਆਂ, ਉਹਨਾਂ ਨੂੰ ਮੂਹਰੇ ਲਿਆਉਣੀਆਂ ਚਾਹੁੰਦੀਆਂ। ਜੋ ਖੁੱਲ੍ਹੇ ਦੇ ਕਾਰੋਬਾਰੀ ਆ, ਜਿਵੇਂ ਅਸੀਂ ਆਪਦਾ ਰੁਜ਼ਗਾਰ ਆਪ ਖੜ੍ਹਾ ਕਰਿਆ, ਇਹ ਰੁਜ਼ਗਾਰ ਖਤਮ ਕਰਨੀਆਂ ਚਾਹੁੰਦੀਆਂ। ਇਸੇ ਤਰ੍ਹਾਂ ਹੀ ਜਿਹੜੀ ਕਿਸਾਨੀ ਆ, ਜਿਵੇਂ ਉਦੋਂ ਬਿੱਲ ਲਿਆਂਦੇ ਗਏ, ਉਦੋਂ ਵੀ ਇਹੀ ਸੀਗਾ ਕਿ ਜਿਹੜੇ ਵੱਡੇ ਕਾਰਪੋਰੇਟ ਅਦਾਰੇ ਆ ਉਹ ਹੜੱਪਣਾ ਚਾਹੁੰਦੇ ਸੀਗੇ ਜ਼ਮੀਨਾਂ ਨੂੰ, ਵੀ ਉਹ ਆਪਦੇ ਹਿਸਾਬ ਨਾਲ ਹੀ ਆਪਦਾ ਵੀ ਮੋਟੀ ਖੇਤੀ ਕਰਨਗੇ। ਤਾਂ ਉਸੇ ਤਰ੍ਹਾਂ ਦੁੱਧ ਦਾ ਕਾਰੋਬਾਰ ਆ। ਅਸੀਂ ਇਸ ਕਰਕੇ ਜਿਹੜਾ ਹੈਗਾ ਗਾ ਮੋਰਚੇ ਦੀ ਹਮਾਇਤ ਦੇ ਵਿੱਚ ਆ, ਔਰ ਅੱਗੇ ਵੀ ਇਸੇ ਤਰ੍ਹਾਂ ਜਿਹੜੀ ਦੁੱਧ ਦੀ ਸੇਵਾ ਉਹ ਨਿਰੰਤਰ ਜਾਰੀ ਰੱਖਾਂਗੇ।
ਤੁਸੀਂ ਟਕਰਾਓ ਦੀ ਗੱਲ ਵੀ ਕੀਤੀ ਸੀ, ਪਿਛਲੇ ਸਮੇਂ ਜਥੇਬੰਦੀਆਂ ਨਾਲ ਜਿਹੜਾ ਤੁਹਾਡਾ ਟਕਰਾਓ ਵੀ ਰਿਹਾ, ਲੱਗਦਾ ਹੁਣ ਤੁਸੀਂ ਉਹਨਾਂ ਦੇ ਸਮਰਥਨ 'ਚ ਹੋ, ਜਥੇਬੰਦੀਆਂ ਨੂੰ ਵੀ ਕੋਈ ਫੈਸਲਾ ਲੱਗਦਾ ਸੋਚ ਸਮਝ ਕੇ ਲੈਣਾ ਚਾਹੀਦਾ?
ਨਹੀਂ, ਦੇਖੋ, ਉਹ ਤਾਂ ਹੁੰਦਾ ਹੀ ਹੈ ਜੀ, ਫੈਸਲਾ ਸੋਚ ਸਮਝ ਕੇ ਲੈਣਾ ਚਾਹੀਦਾ। ਤੁਸੀਂ ਆਪ ਹੀ ਦੇਖ ਲਓ, ਪਤਾ ਉਹਦੇ 'ਚ ਕੀ ਕਾਰਨ ਸੀਗਾ ਵੀ ਸਾਡੀ ਗੱਲਬਾਤ ਵੀ ਹੋਈ ਸੀਗੀ, ਅਸੀਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਅਸੀਂ 1 ਜਾਂ 2 ਦਿਨਾਂ ਦਾ ਸਮਰਥਨ ਦੇ ਸਕਦੇ ਹਾਂ, ਵੀ ਅਸੀਂ ਉਦੋਂ ਵੀ ਨਾਲ ਹੀ ਸੀਗੇ ਕਿਸਾਨਾਂ ਦੇ। ਪਰ ਜਿਹੜਾ 10 ਦਿਨਾਂ ਦਾ ਫੈਸਲਾ ਉਹ ਦਰਅਸਲ ਗਲਤ ਸੀ, ਕਿਉਂਕਿ 1 ਤੋਂ ਲੈ ਕੇ 10 ਤੱਕ ਦੀ ਜਿਹੜੀ ਪੇਮੈਂਟ ਆ ਘਰਾਂ ਦੇ ਵਿੱਚੋਂ ਉਗਰਾਹੁਣੀ ਹੁੰਦੀ ਹੈ ਅਤੇ ਪਿੰਡਾਂ ਦੇ ਵਿੱਚ ਪੇਮੈਂਟ ਕਰਨੀ ਹੁੰਦੀ ਹੈ। ਤਾਂ ਉਹਦੇ 'ਚ ਮੰਨ ਲਓ ਵੀ ਹੁਣ ਅਕਸਰ ਸਾਡੀ ਵੀ ਜਥੇਬੰਦੀ ਹੈ ਜੀ, ਜਾਂ ਅਸੀਂ ਉਦੋਂ ਵਿੱਚ ਹੁੰਦੇ ਜਾਂ ਕੋਈ ਸਾਡੇ ਨਾਲ ਗੱਲ ਹੋਈ ਹੁੰਦੀ, ਤਾਂ ਜਿਹੜੇ ਸਾਡੇ ਦੋਧੀ ਭਰਾ ਹੈਗੇ ਉਹ ਕਹਿੰਦੇ ਵੀ ਇਹ ਤਾਂ ਲੋਟ ਨਹੀਂ ਆਉਂਦਾ ਗਾ, ਵੀ ਅਸੀਂ ਦੁੱਧ ਆ ਜਿਹੜਾ ਅਸੀਂ ਪਾਵਾਂਗੇ। ਹੁਣ ਕਈ ਕੋਈ 200 ਲੀਟਰ ਦੁੱਧ ਪੈਦਾ ਕਰਦਾ, ਉਹ ਵੀ ਤਾਂ ਜ਼ਿਮੀਂਦਾਰ ਭਰਾ ਹੀ ਹੈ, ਕਿਸਾਨ ਹੀ ਹੈ। ਕੋਈ 400 ਲੀਟਰ ਪੈਦਾ ਕਰਦਾ ਹੈਗਾ, ਡੇਅਰੀ ਫਾਰਮ ਹੈ, ਫਿਰ ਉਹ ਦੁੱਧ ਨਾ ਤਾਂ ਪਸ਼ੂ ਉਦੋਂ ਹਾਲਾਂਕਿ ਇਹ ਵੀ ਹੋਇਆ ਸੀਗਾ ਜੀ, ਸਾਡਾ ਇੱਕ ਦੋਧੀ ਸਾਥੀ ਸੀਗਾ ਇੱਧਰ ਗੋਬਿੰਦਪੁਰਾ ਰੋਡ 'ਤੇ, ਉਹਦੀਆਂ 7-8 ਗਾਈਆਂ ਵੀ ਮਰ ਗਈਆਂ ਸੀ ਨਾ ਚੋਣ ਦੇ ਕਾਰਨ। ਉਹ ਅਸਲ ਦੇ ਵਿੱਚ ਫੈਸਲਾ ਹੀ ਕਿਵੇਂ ਵੀ ਲਿਆ ਗਿਆ ਜਾਂ ਕੋਈ ਹੋਰ ਜਥੇਬੰਦੀਆਂ ਵੱਧ ਸੀ, ਪ੍ਰੈਸ਼ਰ 'ਚ ਫੈਸਲਾ ਲਿਆ ਗਿਆ। ਡੱਲੇਵਾਲ ਸਾਹਿਬ ਨਾਲ ਵੀ ਗੱਲ ਹੋਈ ਸੀ, ਤਾਂ ਉਹ ਫੈਸਲਾ ਗਲਤ ਸੀਗਾ, ਅਸੀਂ ਉਸ ਫੈਸਲੇ ਨੂੰ ਨਹੀਂ ਮੰਨਿਆ ਸੀ। ਪਰ ਜਿਹੜਾ ਹੁਣ ਹਮਾਇਤ ਕਰਨਾ, ਇਹ ਅਸੀਂ ਆਪਦਾ ਫਰਜ਼ ਸਮਝਦੇ ਹਾਂ ਔਰ ਦਿਲੋਂ ਹਮਾਇਤ ਕਰਦੇ ਹਾਂ ਔਰ ਅੱਗੇ ਵੀ ਹਮਾਇਤ ਕਰਾਂਗੇ। ਕਈ ਦੋਧੀਆਂ ਵੱਲੋਂ ਸਾਨੂੰ ਸਵਾਲ ਜ਼ਰੂਰ ਕੀਤੇ ਗਏ, ਉਹਨਾਂ ਨੂੰ ਅਸੀਂ ਸਮਝਾਇਆ ਵੀ ਐਂ ਨਹੀਂ ਹੁੰਦਾ ਗਾ, ਕਈ ਵਾਰੀ ਫੈਸਲੇ ਲੈਣੇ ਪੈ ਜਾਂਦੇ ਆ ਜਥੇਬੰਦੀ ਆਗੂਆਂ ਨੂੰ, ਤਾਂ ਆਪਾਂ ਨੂੰ ਉਹ ਵਿਚਾਰਕ ਮਤਭੇਦ ਭੁਲਾ ਕੇ ਨਾਲ ਖੜ੍ਹਨਾ ਚਾਹੀਦਾ।
ਤੁਸੀਂ ਗੱਲ ਕੀਤੀ ਹੈ ਜਿਹੜੇ ਵਿਚਾਰਕ ਮਤਭੇਦ ਆ ਉਹ ਭੁਲਾ ਕੇ ਨਾਲ ਖੜਨਾ ਚਾਹੀਦਾ। ਪਿਛਲੇ ਸਮੇਂ ਜਿਹੜਾ ਫੈਸਲਾ ਲਿਆ ਗਿਆ, ਭਾਵੇਂ ਕਿ ਤੁਸੀਂ ਉਹਦੇ ਨਾਲ ਸਹਿਮਤ ਨਹੀਂ ਸੀ, ਪਰ ਬਾਕੀ ਜਥੇਬੰਦੀਆਂ ਜਿਹੜੀਆਂ ਕਿਸਾਨ ਯੂਨੀਅਨ ਦੀਆਂ, ਉਹ ਕਿਉਂ ਸਹਿਮਤ ਨਹੀਂ? ਡੱਲੇਵਾਲ ਸਾਹਿਬ ਜਾਂ ਬਹੁਤੀਆਂ ਜਥੇਬੰਦੀਆਂ ਪੰਜਾਬ 'ਚ ਨਾਲ ਸਮਰਥਨ ਨਹੀਂ ਕਰ ਰਹੀਆਂ ਉਸ ਸੰਘਰਸ਼ ਵਿੱਚ।
ਨਹੀਂ, ਦੇਖੋ ਜੀ, ਜਿਹੜਾ ਟੀਚਾ ਹੈਗਾ ਉਹਦਾ ਸਾਰੀਆਂ ਕਿਸਾਨ ਜਥੇਬੰਦੀਆਂ ਦਾ ਇੱਕੋ ਹੀ ਹੈ। ਸਾਰੀਆਂ ਕਿਸਾਨ ਜਥੇਬੰਦੀਆਂ ਵੀ ਜਦੋਂ ਕਿਸਾਨੀ ਲਈ ਲੜਦੀਆਂ ਤਾਂ ਵਿਚਾਰਕ ਮਤਭੇਦ ਜ਼ਰੂਰ ਹੋ ਸਕਦੇ ਆ, ਪਰ ਉਹ ਵਿਚਾਰਕ ਮਤਭੇਦ ਭੁਲਾ ਕੇ ਆਪਦਾ ਤਾਲਮੇਲ ਬਣਾ ਕੇ ਇਕਜੁੱਟ ਹੋ ਕੇ ਜਿਹੜਾ ਸੰਘਰਸ਼ ਆ ਉਹ ਲੜਨਾ ਚਾਹੀਦਾ, ਕਿਉਂਕਿ ਸੰਘਰਸ਼ ਦੀ ਲੋੜ ਹੈ ਤਾਂ ਫੇਰ ਹੀ ਆਪਾਂ ਕਹਿ ਲਈਏ 75 ਸਾਲਾਂ ਦਾ ਬਜ਼ੁਰਗ ਆ, ਕੈਂਸਰ ਪੀੜਤ ਵੀ ਹੈ, ਤਾਂ ਫੇਰ ਵੀ ਉਹ ਜਿਹੜਾ ਮਰਨ ਵਰਤ 'ਤੇ ਬੈਠੇ ਆ। ਆਮ ਜਿਹੜਾ ਨੋਰਮਲ ਸਹੀ ਆਦਮੀ ਆ ਉਹਨੂੰ ਵੀ ਇੰਨੀ ਮਤਲਬ ਇੰਨੇ ਲੰਮਾ ਸਮਾਂ ਮਰਨ ਵਰਤ 'ਤੇ ਬੈਠਣਾ ਕੋਈ ਇਹ ਸੌਖੀ ਗੱਲ ਨਹੀਂ ਹੈਗੀ ਗੀ। ਇਸ ਕਰਕੇ ਵੀ ਮੈਂ ਤਾਂ ਇਹੀ ਬੇਨਤੀ ਕਰੂੰਗਾ ਸੂਬੇ ਦਾ ਆਗੂ ਹੋਣ ਦੇ ਨਾਂ 'ਤੇ ਵੀ ਆਪਣੇ ਵਿਚਾਰਕ ਜਿਹੜੇ ਮਤਭੇਦ ਆ ਉਹਨਾਂ ਨੂੰ ਭੁਲਾ ਕੇ ਮੋਰਚੇ ਦੀ ਹਮਾਇਤ ਕਰਨੀ ਚਾਹੀਦੀ ਹੈ। ਚਲੋ ਜੇ ਆਪਾਂ ਕਹਿ ਲਈਏ ਉੱਥੇ ਮੋਰਚੇ ਦੇ ਵਿੱਚ ਜਾ ਕੇ ਹਮਾਇਤ ਨਹੀਂ ਕਰ ਸਕਦੇ, ਇੱਥੇ ਵੀ ਹੋਰ ਬਥੇਰੇ ਢੰਗ ਤਰੀਕੇ ਹੁੰਦੇ ਆ, ਪੰਜਾਬ 'ਚ ਬਹਿ ਕੇ ਵੀ ਆਪਾਂ ਜਿਹੜੀ ਹੈਗੀ ਆ ਮੋਰਚੇ ਦੀ ਹਮਾਇਤ ਆ ਉਹ ਕਰ ਸਕਦੇ ਆ ਔਰ ਕਰਨੀ ਚਾਹੀਦੀ ਹੈ ਸਾਰੀਆਂ ਜਥੇਬੰਦੀਆਂ ਦੇ ਆਗੂ।
ਬਿਆਨਬਾਜ਼ੀ ਨੂੰ ਕਿਵੇਂ ਦੇਖਦੇ ਆ? ਕਾਫੀ ਬਿਆਨਬਾਜ਼ੀ ਦੋਨੋਂ ਪਾਸੋਂ ਹੋ ਰਹੀ ਆ, ਭੱਦੀ ਸ਼ਬਦਾਵਲੀ ਵੀ ਜੇ ਆਪਾਂ ਕਹਿ ਦਈਏ ਜਾਂ ਸਖਤ ਰੁਖ ਕਹਿ ਦੇ ਅਪਣਾਇਆ ਜਾ ਰਿਹਾ। ਚੌਧਰ ਤੱਕ ਦੀ ਗੱਲ ਕੀਤੀ ਜਾਂਦੀ ਹੈ ਵੀ ਇਹ ਚੌਧਰ ਦਾ ਮਸਲਾ, ਦੂਸਰੀ ਜਥੇਬੰਦੀ ਨੂੰ ਖਤਮ ਕਰਨ ਦਾ ਮਸਲਾ। ਲੱਗਦਾ ਵੀ ਇਸ ਤਰ੍ਹਾਂ ਦੇ ਬਿਆਨ ਆ ਜਿਹੜੇ ਮੀਡੀਆ 'ਚ ਨਹੀਂ ਆਉਣੇ ਚਾਹੀਦੇ?
ਨਹੀਂ, ਦੇਖੋ ਜੀ, ਇਸ ਤਰ੍ਹਾਂ ਦਾ ਕੋਈ ਵੀ ਬਿਆਨ ਨਹੀਂ ਆਉਣਾ ਚਾਹੀਦਾ ਜਿਹਦੇ ਨਾਲ ਵੀ ਜਿਹੜਾ ਜਥੇਬੰਦੀ ਨੂੰ ਢਾਹ ਲੱਗੇ, ਜਥੇਬੰਦੀ ਭਾਵੇਂ ਕੋਈ ਵੀ ਹੋਵੇ। ਤਾਂ ਜਦੋਂ ਆਪਣਾ ਸਾਰਿਆਂ ਦਾ ਟੀਚਾ ਇੱਕੋ ਆ, ਮੰਨ ਲਓ ਆਪਾਂ ਕਿਸਾਨੀ ਲਈ ਲੜਨਾ ਗਾ, ਕਿਸਾਨੀ ਲਈ ਸੰਘਰਸ਼ ਕਰਨਾ ਗਾ, ਤਾਂ ਭੱਦੀ ਸ਼ਬਦਾਵਲੀ ਤਾਂ ਬਿਲਕੁਲ ਹੀ ਨਹੀਂ ਵਰਤਣੀ ਚਾਹੀਦੀ, ਭਾਵੇਂ ਰਾਜਨੀਤਿਕ ਆ ਭਾਵੇਂ ਗੈਰ ਰਾਜਨੀਤਿਕ ਕੋਈ ਸੰਸਥਾ ਹੈਗੀ, ਉਹ ਤਾਂ ਇਹ ਤਾਂ ਗੁਰੇਜ਼ ਹੀ ਕਰਨਾ ਚਾਹੀਦਾ। ਤਾਂ ਊਂ ਵੀ ਜਿਹੜਾ ਹੈਗਾ ਗਾ ਇਸ ਤਰ੍ਹਾਂ ਨਹੀਂ ਗਾ ਬੋਲਣਾ ਚਾਹੀਦਾ ਗਾ, ਹਮਾਇਤ ਦੇ ਹਿਸਾਬ ਨਾਲ ਬੋਲੋ। ਕਿਸੇ ਨੇ ਕੋਈ ਵੀ ਬਿਆਨ ਇਹੋ ਜਿਹਾ ਨਹੀਂ ਆਉਣਾ ਚਾਹੀਦਾ ਕਿਸੇ ਵੀ ਆਗੂ ਦਾ ਵੀ ਜਿਹਦੇ ਨਾਲ ਮੋਰਚੇ ਨੂੰ ਢਾਹ ਲੱਗੇ।
ਜਿਹੜੇ ਜਥੇਬੰਦੀਆਂ ਨਾਲ ਜੁੜੇ ਹੋਏ ਆ ਬਹੁਤ ਸਾਰੇ ਲੋਕ ਆ, ਸੁਣਨ ਵਿੱਚ ਇਹ ਵੀ ਆ ਰਿਹਾ ਵੀ ਉਹ ਜਾਣਾ ਚਾਹੁੰਦੇ ਨੇ, ਪਰ ਜਿਹੜੇ ਜਥੇਬੰਦੀਆਂ ਨੇ ਜਿਹੜੀਆਂ ਨਹੀਂ ਜਾ ਰਹੀਆਂ ਉਹ ਉਹਨਾਂ ਨੂੰ ਰੋਕ ਰਹੀਆਂ ਵਾ, ਸੁਣਨ ਵਿੱਚ ਆਇਆ, ਕਿਵੇਂ ਦੇਖਦੇ ਹੋ ਉਹਨੂੰ?
ਨਹੀਂ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਗਾ ਜੀ, ਜਿਹੜਾ ਰੋਕਣਾ ਗਾ ਉਹ ਗਲਤ ਹੈ ਵੀ। ਬਾਕੀ ਜਦੋਂ ਰੋਕਿਆ ਜਾਂਦਾ ਗਾ ਤਾਂ ਉਹ ਮੰਨ ਲਾ ਜਿਹੜੇ ਬੰਦੇ ਨੂੰ ਰੋਕਿਆ ਜਾਂਦਾ ਉਹਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ ਗਾ, ਕਿਉਂਕਿ ਭਾਵੇਂ ਕਿ ਆਪਣੇ ਵੀ ਮੰਨ ਲਓ ਜਿਹੜਾ ਹੈਗਾ ਗਾ ਦੁੱਧ ਯੂਨੀਅਨਾਂ ਵੀ ਦੋ ਆ, ਤਾਂ ਅਸੀਂ ਜਿਹੜਾ ਹੈਗਾ ਗਾ ਵੀ ਆਪਦਾ ਹੁਣ ਜਿਵੇਂ ਦੁੱਧ ਦੀ ਸੇਵਾ ਲੈ ਕੇ ਚੱਲੇ ਹਾਂ, ਕਈ ਸਾਥੀਆਂ ਵੱਲੋਂ ਮੰਨ ਲਓ ਜਿਹੜੇ ਉੱਧਰਲੇ ਦੋਧੀ ਭਰਾ ਮੰਨ ਲਓ ਜਥੇਬੰਦੀ ਦੇ ਵਿੱਚ ਕੰਮ ਕਰਦੇ ਉਹਨਾਂ ਵੱਲੋਂ ਵੀ ਸੇਵਾ ਕੀਤੀ ਵੀ ਕਿਤੇ ਨਾ ਕਿਤੇ ਹੋਇਆ ਸਾਡੇ ਵੀ ਇਹ, ਪਰ ਅਸਲ ਦੇ ਵਿੱਚ ਨਹੀਂ ਹੋਣਾ ਚਾਹੀਦਾ ਗਾ।
ਬਹੁਤ ਬਹੁਤ ਧੰਨਵਾਦ। ਇਹ ਦੋਧੀ ਯੂਨੀਅਨ ਦੇ ਆਗੂ ਸੀਗੇ ਜਿਨ੍ਹਾਂ ਨੇ ਕਿਹਾ ਵੀ ਬੇਸ਼ੱਕ ਜਿਹੜੀ ਲੜਾਈ ਆ ਉਹ ਡੱਲੇਵਾਲ ਸਾਹਿਬ ਵੱਲੋਂ ਇਕੱਲਿਆਂ ਵੱਲੋਂ ਲੜੀ ਜਾ ਰਹੀ ਆ, ਪਰ ਸਾਰੀਆਂ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਇਹ ਲੜਾਈ ਲੜਨੀ ਚਾਹੀਦੀ ਆ, ਤਾਂ ਹੀ ਸੰਘਰਸ਼ ਜਿੱਤਣਾ ਪਏਗਾ, ਨਹੀਂ ਤਾਂ ਸਰਕਾਰਾਂ ਤੇ ਜਿਹੜਾ ਰੁਖ ਮਾੜਾ ਹੋਊਗਾ, ਯਾਨੀ ਅਸਰ ਮਾੜਾ ਹੋਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।